ਸਲਾਜ ਹੁਣ ਮੈਂ ਪਹੁੰਚ ਚੁੱਕਾ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲ ਸਟੋਰ ਤੇ, ਮਾਤੂ ਸ਼੍ਰੀ ਦਸਤਾਰ ਅੰਕਲ ਓਮ ਬਾਘਾ ਪੁਰਾਣਾ, ਜਿੱਥੇ ਬਹੁਤ ਵੱਡੇ ਮੇਲੇ ਲੱਗਿਆ। ਤੁਸੀਂ ਦੇਖ ਲਓ, ਉਧਰ ਸੜਕੋਂ ਪਾਰ ਵੀ ਦੇਖ ਲਓ, ਗੱਡੀਆਂ ਭਰੀਆਂ ਪਈਆਂ, ਮੇਲੇ ਲੱਗੇ ਪਏ ਆ। ਇੱਧਰ ਮੋਟਰਸਾਈਕਲਾਂ ਦਾ ਇਕੱਠ ਦੇਖ ਲਓ, ਇੱਧਰ ਟਰੱਕ ਚੈੱਕ ਕਰ ਲਓ, ਰੋਜ਼ ਲੋਡ ਹੋ ਕੇ ਮਾਲ ਆ ਰਿਹਾ। ਸੂ- ਜਿਹੜਾ ਤੁਸੀਂ ਲੈਂਦੇ ਹੋ ਦੋ ਢਾਈ ਲੱਖ ਦਾ ਕੱਪੜਾ ਬਾਜ਼ਾਰ 'ਚ, ਮਾਤੂ ਸ਼੍ਰੀ ਦਸਤਾਰ ਨੇ ਲੱਖ ਰੁਪਏ 'ਚ ਦੇਣਾ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਦਿੰਦੇ ਹੋ, ਮਾਤੂ ਸ਼੍ਰੀ ਦਸਤਾਰ ਨੇ ਵੀਹ ਹਜ਼ਾਰ ਦੇਣਾ। ਆਹ ਦੇਖੋ, ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਕੋਈ ਇਹਨੂੰ ਪੈਂਤੀ ਸੌ ਦਾ ਵੇਚਦਾ, ਕੋਈ ਚਾਰ ਹਜ਼ਾਰ ਦਾ ਵੇਚਦਾ।
ਆ ਚੱਕੋ।
ਜਿਹੜੇ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਡਬਲ ਬੈੱਡ ਗਰਮ ਕੰਬਲ ਬਾਰਾਂ ਸੌ ਰੁਪਏ ਦਾ ਲਾਦਾ, ਚੈਲੰਜ ਕਰਦੇ ਨਾ ਕਿਸੇ ਮਿੱਲ ਨੇ, ਫੈਕਟਰੀ ਨੇ ਤੁਹਾਨੂੰ ਆਹ ਰੇਟ ਨਹੀਂ ਦੇਣਾ।
ਮੈਂ ਨਕੋਦਰੋਂ ਲਏ ਇਹ, ਮੈਂ ਸੱਤ ਸੱਤ ਹਜ਼ਾਰ ਦੇ ਵੀ ਲਏ, ਛੇ ਛੇ ਹਜ਼ਾਰ ਦਾ ਵੀ ਲਿਆ।
ਹੂੰ
ਹਾਂਜੀ, ਕਿਉਂਕਿ ਇੱਥੇ ਕੰਪ ਕੁਆਲਿਟੀ ਤਾਂ ਹੈ।
ਬਾਜ਼ਾਰ 'ਚ ਕੋਈ ਅਠਾਰਾਂ ਸੌ, ਕੋਈ ਉੱਨੀ ਸੌ, ਮਾਤੂ ਸ਼੍ਰੀ ਦਸਤਾਰ ਤੇ ਆ ਜਾਓ ਸੱਤ ਸੌ ਪੰਜਾਹ ਰੁਪਏ। ਛੇਤੀ ਛੇਤੀ ਆ ਜਾਓ, ਰੇਟ ਬਹੁਤ ਘਟ ਗਿਆ। ਤਿੰਨ ਤਿੰਨ ਹਜ਼ਾਰ ਵਾਲੇ ਦਵਾਂਗੇ ਬਾਰਾਂ ਸੌ ਪਝੱਤਰ ਕਰਤੇ, ਬਾਰਾਂ ਸੌ ਪਝੱਤਰ ਚ।
ਪਚੱਤਰ।
ਆ ਚੱਕੋ ਪੈਂਤੀ ਸੌ ਵਾਲਾ ਪੰਦਰਾਂ ਸੌ ਦੇ ਵਿੱਚ ਸੂਟ। ਸਲੋ ਜੀ, ਸਾਡੀਆਂ ਭੈਣਾਂ ਆ ਜਾਣ, ਭਰਾ ਆ ਜਾਣ, ਭਰਾਈਆਂ ਆ ਜਾਣ, ਭਰਾਵਾਂ ਨੂੰ ਦਵਾਂਗੇ ਕੁੜਤੇ ਪਜਾਮੇ, ਬਾਸਕਟਾਂ, ਭਰਾਵਾਂ ਨੂੰ ਦਵਾਂਗੇ ਕੋਟ ਪੈਂਟ ਟਾਈਆਂ ਲਾ ਕੇ ਨਾਲ, ਭੈਣਾਂ ਭਰਜਾਈਆਂ ਨੂੰ ਦਵਾਂਗੇ ਟੌਪ ਟੌਪ ਦੇ ਸੂਟ ਤੇ ਟੌਪ ਦੇ ਡਰੈਸਾਂ। ਬਾਜ਼ਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਇਆ ਸਟਿਚਿੰਗ ਚੱਲਦੀ ਆ, ਮਾਤੂ ਸ਼੍ਰੀ ਦਸਤਾਰ ਕਹਿੰਦਾ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਰੇਟ ਮਿਲਦਾ ਜੀ ਇਦਾਂ ਦਾ? ਸਰ, ਤੁਸੀਂ ਕਿੱਥੋਂ ਆਏ ਹੋ ਜੀ?
ਸਿੱਧਾ ਵੇਟ ਤੋਂ ਆਏ ਆ ਜੀ।
ਕਿੱਦਾਂ ਲੱਗੀ ਵੈਰਾਈਟੀ ਤੁਹਾਨੂੰ?
ਬਹੁਤ ਵਧੀਆ ਜੀ, ਤੁਹਾਡਾ ਨਾਂ ਸੁਣ ਕੇ ਹੀ ਆਏ ਆ ਜੀ।
ਐਨ ਆਰ I suit ਆ ਗਿਆ, ਫੋਰ ਸਾਈਡ ਦੁਪੱਟੇ ਕੱਢੇ ਹੋਏ। ਤੁਹਾਨੂੰ ਮੋਹਾਲੀ ਦੇ ਵਿੱਚ ਪੰਦਰਾਂ ਪੰਦਰਾਂ ਹਜ਼ਾਰ ਵੱਡੇ ਸ਼ੋਰੂਮ ਲੈਂਦੇ ਆ। ਆ ਚੁਰੰਜਾ ਸੌ ਰੁਪਏ ਦੇ ਡਰੈਸ ਦੇ ਦਾਂਗੇ, ਡਿਜ਼ਾਈਨ ਇੱਕ ਤੋਂ ਇੱਕ। ਆ ਚੈੱਕ ਕਰੋ ਜੀ, ਡਰੈਸ ਦਾ ਵਰਕ ਚੈੱਕ ਕਰੋ, ਹੈਂਡ ਵਰਕ ਹੋਇਆ।
ਸਲਾਜ ਹੁਣ ਮੈਂ ਪਹੁੰਚ ਚੁੱਕਾ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲ ਸਟੋਰ ਤੇ, ਮਾਤੂ ਸ਼੍ਰੀ ਦਸਤਾਰ ਅੰਕਲ ਓਮ ਬਾਘਾ ਪੁਰਾਣਾ, ਜਿੱਥੇ ਬਹੁਤ ਵੱਡੇ ਮੇਲੇ ਲੱਗਿਆ। ਤੁਸੀਂ ਦੇਖ ਲਓ, ਉਧਰ ਸੜਕੋਂ ਪਾਰ ਵੀ ਦੇਖ ਲਓ, ਗੱਡੀਆਂ ਭਰੀਆਂ ਪਈਆਂ, ਮੇਲੇ ਲੱਗੇ ਪਏ ਆ। ਇੱਧਰ ਮੋਟਰਸਾਈਕਲਾਂ ਦਾ ਇਕੱਠ ਦੇਖ ਲਓ, ਇੱਧਰ ਟਰੱਕ ਚੈੱਕ ਕਰ ਲਓ, ਰੋਜ਼ ਲੋਡ ਹੋ ਕੇ ਮਾਲ ਆ ਰਿਹਾ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਕੋਟ ਪੈਂਟ, ਕੰਬਲਾਂ ਦੀਆਂ ਏਡੀਆਂ ਸੇਲਾਂ ਲੱਗ ਗਈਆਂ। ਹੁਣ ਤੱਕ ਤੁਸੀਂ ਪੂਰੇ ਇੰਡੀਆ ਦੀ ਸਭ ਤੋਂ ਵੱਡੀ ਸੇਲ ਦੇਖੋਗੇ। ਆਹ ਦੇਖ ਲਓ ਵੀ ਟਰੱਕਾਂ ਦੇ ਟਰੱਕ ਲਈ ਜਾਂਦੇ ਆ। ਇੱਧਰ ਵੀ ਚੈੱਕ ਕਰ ਲਓ, ਤੁਸੀਂ ਦੇਖਦੇ ਆ। ਸੰਦੀਪ ਬਾਈ ਜੀ, ਵੈਸੇ ਧੰਨ ਧੰਨ ਕਰਾਈ ਪਈ ਆ ਤੁਸੀਂ। ਲੋਕ ਤਾਂ ਬੜੇ ਦਾਅਵੇ ਕਰਦੇ ਵੀ ਅਸੀਂ ਵੱਡੇ ਆ, ਸਾਡਾ ਹੋਲਸੇਲ ਆ, ਸਾਡੇ ਕੋਲ ਸਟਾਕ ਬਹੁਤ ਆ। ਮੈਂ ਦੇਖ ਰਿਹਾ, ਦੇਖੋ, ਆਹ ਦੇਖੋ ਬਾਈ ਹੁਣੀ।
ਭਾਜੀ, ਨਾ ਤਾਂ ਦਾਅਵੇ ਕਰਦੇ ਵੱਡੇ, ਨਾ ਕਰਦੇ ਵੱਡੀਆਂ ਗੱਲਾਂ, ਅਸੀਂ ਦਿਖਾਨੇ ਆ। ਆ ਚੈੱਕ ਕਰ ਲਓ ਜੀ, ਗੱਡੀਆਂ ਦੀ ਗੱਡੀਆਂ ਲਾ ਰਹੀ ਹੈ। ਕਈ ਗੱਲਾਂ ਵਾਲੇ ਨਹੀਂ, ਅਸੀਂ ਕੋਈ ਗੱਪਾਂ ਵਾਲੇ ਨਹੀਂ। ਆ ਚੈੱਕ ਕਰ ਲਓ, ਵੈਰਾਈਟੀ ਤੁਹਾਡੇ ਸਾਹਮਣੇ ਆ, ਕਿਸੇ ਚੀਜ਼ ਦੀ ਕਮੀ ਨਹੀਂ। ਆ ਪੱਗਾਂ ਦੀਆਂ ਦਸਤਾਰਾਂ ਦੇ ਨਗ ਪਏ ਆ, ਆ ਸੂਟਾਂ ਦੇ ਪਏ ਆ, ਉਹ ਪਰਾਂ ਚੈੱਕ ਕਰ ਲਓ, ਕੋਟ ਪੈਂਟਾਂ ਦੇ ਪਏ ਆ। ਜੇ ਫੈਕਟਰੀਆਂ ਤੋਂ ਸਿੱਧਾ ਲੈਨੇ ਆ ਤੇ ਕਹਿੰਨੇ ਆ ਤੇ ਦਿਖਾਉਨੇ ਆ।
ਦੇਖੋ ਜੀ, ਇਹਦੇ ਵਿੱਚ ਕੋਟ ਪੈਂਟ, ਕੁੜਤੇ ਪਜਾਮੇ, ਦਸਤਾਰਾਂ, ਸੂਟ, ਸ਼ਰਾਰੇ, ਲਹਿੰਗੇ, ਗਰਾਰੇ, ਮਤਲਬ ਬਹੁਤ ਵੱਡਾ ਸਟਾਕ ਆ ਚੁੱਕਾ। ਜਿੰਨਾ ਸਸਤੀ ਖਰੀਦ ਮਾਤੂ ਸ਼੍ਰੀ ਦਸਤਾਰ ਕਰ ਤਾਂ ਸਸਤੇ ਰੇਟਾਂ ਤੇ ਲੋਕਾਂ ਨੂੰ ਦੇ ਰਿਹਾ। ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਂਦੇ ਹੋ, ਦਾਜ ਵੇਲੇ ਲੈਂਦੇ ਹੋ ਬਾਜ਼ਾਰਾਂ 'ਚ ਪੰਜਾਹ ਹਜ਼ਾਰ, ਮਾਤੂ ਸ਼੍ਰੀ ਦਸਤਾਰ ਤੇ ਵੀਹ ਹਜ਼ਾਰ। ਤੁਸੀਂ ਇੱਧਰ ਅੰਦਰ ਵੀ ਜਾ ਕੇ ਦਿਖਾਓ, ਅੰਦਰ ਦਿਖਾ ਦਿਓ ਵੀ ਲੋਕ ਪੰਜਾਬ ਦੇ ਪਿੰਡਾਂ ਪਿੰਡਾਂ ਤੋਂ, ਸ਼ਹਿਰਾਂ ਸ਼ਹਿਰਾਂ ਤੋਂ, ਦੂਰੋਂ ਦੂਰੋਂ ਆਏ ਹੋਏ ਆ। ਤੇ ਆਹ ਚੈੱਕ ਕਰ ਲਓ, ਕੋਟ ਪੈਂਟ, ਕੁੜਤੇ ਪਜਾਮੇ, ਸ਼ਰਾਰੇ ਗਰਾਰੇ। ਬਾਈ ਜੀ ਉਹ ਵੀ ਦੇਖਾਂਗੇ, ਪਹਿਲਾਂ ਮੈਨੂੰ ਆਹ ਦੱਸੋ ਵੀ ਇਹਦੇ ਵਿੱਚ ਕੀ ਹੈਗਾ ਆ।
ਦੇਖੋ ਜੀ, ਇਹਦੇ ਵਿੱਚ ਬਹੁਤ ਵੱਡੀ ਆਫਰ ਲਾਤੀ ਹੈ। ਮੌਂਟੀ ਕਾਰਲੋ ਪੂਰੇ ਹਿੰਦੁਸਤਾਨ ਦਾ ਕੀ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਹੈ। ਇਹਦੇ ਵਿੱਚ ਅਸੀਂ ਆਫਰ ਲਾਤੀ ਹੈ ਕਿ ਸਭ ਤੋਂ ਵੱਡੀ, ਨਾ ਕਿਸੇ ਤੋਂ ਦੇ ਹੋਣੀ ਆ। ਆ ਤੁਹਾਡੇ ਸਾਹਮਣੇ ਗਿਫਟ ਦੇ ਖੋਲਤੇ ਆ ਬੈਗ ਤੇ ਮੈਂ ਕਹਿੰਦਾ ਕਰਦੇ ਨੇ ਵੱਡੇ ਫਾਇਦੇ। ਆ ਚੱਕੋ ਜੀ ਮੌਂਟੀ ਕਾਰਲੋ ਦਾ ਕੰਬਲ ਡਬਲ ਬੈੱਡ ਦਾ, ਨਾਲ ਤਾਜ਼ੇ ਤਾਜ਼ੇ। ਆ ਚੈੱਕ ਕਰੋ ਜੀ, ਤੁਹਾਡੇ ਸਾਹਮਣੇ ਆਫਰ ਲਾ ਰਹੇ ਆ ਕੈਮਰੇ ਦੇ ਸਾਹਮਣੇ। ਜਿਹੜੀ ਆਫਰ ਕਵਾਂਗੇ ਇੰਡੀਆ ਦੇ ਵਿੱਚ ਛਾਤੀ ਠੋਕ ਕੇ ਚੈਲੰਜ ਕਰਦੇ ਆ, ਕਿਸੇ ਤੋਂ ਨਹੀਂ ਦੇ ਹੋਣਾ। ਆ ਚੱਕੋ।
ਆਹ ਦੇਖੋ, ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਕੋਈ ਇਹਨੂੰ ਪੈਂਤੀ ਸੌ ਦਾ ਵੇਚਦਾ, ਕੋਈ ਚਾਰ ਹਜ਼ਾਰ ਦਾ ਵੇਚਦਾ। ਦਾਅਵੇ ਬੜੇ ਆ, ਰੌਲੇ ਬੜੇ। ਹੁਣ ਮਾਤੂ ਸ਼੍ਰੀ ਦਸਤਾਰ ਦਾ ਵੀ ਦੇਖ ਲੈਣੇ ਸੱਪ ਕੀ ਕੱਢਦੇ ਆ। ਬਾਈ ਜੀ ਇਹ ਡਬਲ ਬੈੱਡ ਦਾ ਕੰਬਲ ਆ,
ਦੇਖੋ ਜੀ, ਸੱਪ ਨਹੀਂ ਪਟਾਕਾ ਪਾਤਾ, ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ ਤਿੰਨ ਹਜ਼ਾਰ ਵਾਲਾ ਕੰਬਲ ਬਾਰਾਂ ਸੌ ਦਾ ਮੌਂਟੀ ਕਾਰਲੋ ਦਾ।
ਖੋਲ ਕੇ ਦਿਖਾਓ ਬਾਈ ਜੀ, ਖੋਲ ਕੇ ਦਿਖਾਓ।
ਮੈਂ ਕਹਿੰਦਾ ਆਹ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰ ਲਓ ਮੌਂਟੀ ਕਾਰਲੋ ਦੀ ਓਰੀਜਨਲ, ਅੰਦਰ ਟੈਗ ਲੱਗੇ ਹੋਏ ਆ ਮੌਂਟੀ ਕਾਰਲੋ ਦੇ। ਆ ਇੰਡੀਆ ਭਾਲ ਲਓ, ਜਿੱਥੋਂ ਮਰਜ਼ੀ ਟਰਾਈ ਕਰ ਲਓ, ਮੌਂਟੀ ਕਾਰਲੋ ਦਾ ਕੰਬਲ ਬਾਰਾਂ ਸੌ ਰੁਪਏ ਦਾ। ਆਹ ਚੱਕੋ ਜੀ, ਸਾਈਜ਼ ਚੱਕੋ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਡਬਲ ਬੈੱਡ ਗਰਮ ਕੰਬਲ ਬਾਰਾਂ ਸੌ ਰੁਪਏ ਦਾ ਲਾਦਾ, ਚੈਲੰਜ ਕਰਦੇ ਨਾ ਕਿਸੇ ਮਿੱਲ ਨੇ, ਫੈਕਟਰੀ ਨੇ ਤੁਹਾਨੂੰ ਆਹ ਰੇਟ ਨਹੀਂ ਦੇਣਾ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਆ।
ਡੇਢ ਸੌ ਤੋਂ ਦੋ ਸੌ ਕੰਬਲ ਆ ਗਏ ਆ ਜੀ ਮੌਂਟੀ ਕਾਰਲੋ ਦੇ, ਜਿੰਨੇ ਮਰਜ਼ੀ ਲੈ ਜਾਓ। ਰੇਟ ਸਾਡਾ ਬਾਰਾਂ ਸੌ ਰੁਪਏ, ਚੈਲੰਜ ਕਰਕੇ ਕਹਿੰਦੇ ਆ, ਕਿਸੇ ਤੋਂ ਦੇ ਨਹੀਂ ਹੋਣਾ। ਆਹ ਚੈੱਕ ਕਰ ਲਓ, ਇੱਕ ਚੀਜ਼ ਹੋਰ, ਇਹ ਵੀ ਮੌਂਟੀ ਕਾਰਲੋ ਦਾ ਕੰਬਲ ਹੈ, ਇਹਦੀ ਕੁਆਲਿਟੀ ਸਭ ਤੋਂ ਬੈਸਟ। ਇਹ ਵੀ ਬਾਜ਼ਾਰਾਂ ਦੇ ਵਿੱਚ ਕੋਈ ਵੇਚਦਾ ਪੱਚੀ ਸੌ ਦਾ, ਕੋਈ ਵੇਚਦਾ ਤਿੰਨ ਹਜ਼ਾਰ ਦਾ। ਇਹ ਵੀ ਸਾਡਾ ਗਿਆਰਾਂ ਸੌ ਰੁਪਏ ਦਾ ਭਾਜੀ, ਗਿਆਰਾਂ ਸੌ ਰੁਪਏ ਦਾ। ਕੁਆਲਿਟੀ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਨਵੇਂ ਤੋਂ ਨਵੇਂ। ਇਹ ਪੇਟੀਆਂ ਇੱਕ ਦੋ ਨਹੀਂ, ਡੇਢ ਸੌ ਪੇਟੀਆਂ ਆ ਚੁੱਕੀਆਂ, ਡੇਢ ਸੌ।
ਆਹ ਦੇਖੋ ਜੀ, ਬ੍ਰਾਂਡ ਬਹੁਤ ਵੱਡਾ ਮੌਂਟੀ ਕਾਰਲੋ ਹਨਾ। ਇਹ ਸਿੰਗਲ ਬੈੱਡ ਦਾ ਕੰਬਲ ਆ, ਪੱਚੀ ਸੌ ਰੁਪਈਆ ਬਾਜ਼ਾਰ ਦਾ, ਪਰ ਇਹਦਾ ਰੇਟ ਵੀ ਮਾਤੂ ਸ਼੍ਰੀ ਦਸਤਾਰ ਨੇ ਕਰਤਾ ਗਿਆਰਾਂ ਸੌ ਰੁਪਏ। ਡਬਲ ਬੈੱਡ ਦਾ ਕੰਬਲ ਤੁਹਾਨੂੰ ਬਾਰਾਂ ਸੌ ਦਾ ਮਿਲੂਗਾ, ਸਿੰਗਲ ਬੈੱਡ ਦਾ ਗਿਆਰਾਂ ਸੌ ਦਾ ਮਿਲੂਗਾ। ਆਹ ਦੇਖੋ ਪੈਕਿੰਗਾਂ ਤੁਸੀਂ ਚੈੱਕ ਕਰ ਲਓ, ਤੁਸੀਂ ਕਿਸੇ ਨੂੰ ਗਿਫਟ ਦੇਣੇ ਆ।
ਉਹ ਡਬਲ ਪਲਾਈ ਹੈ ਜੀ, ਇਹ ਡਬਲ ਪਲਾਈ ਜਿਹੜਾ ਗਿਆਰਾਂ ਸੌ ਵਾਲਾ ਕੰਬਲ ਹੈ, ਡਬਲ ਪਲਾਈ ਆ। ਆ ਸਿੰਗਲ ਪਲਾਈ ਦਾ ਹੀ ਬਹੁਤ ਵੱਡਾ ਆਫਰ ਲਾਤਾ ਜੀ, ਚੈੱਕ ਕਰ ਲਓ ਜੀ। ਬਾਜ਼ਾਰ ਦੇ ਵਿੱਚ ਆ ਸਿੰਗਲ ਪਲਾਈ ਦਾ ਕੰਬਲ ਬਾਜ਼ਾਰ ਦੇ ਵਿੱਚ ਪੱਚੀ ਸੌ ਤਿੰਨ ਹਜ਼ਾਰ ਲੈਂਦੇ, ਮੂੰਹੋਂ ਮੰਗਾ ਰੇਟ ਹੈ, ਐਮ ਆਰ ਪੀ ਵੇਚਦੇ ਆ, ਪਰ ਇਹ ਵੀ ਨੌ ਸੌ ਰੁਪਏ ਦਾ ਭਾਈ ਦੇ ਦੇਣਾ, ਨੌ ਸੌ ਰੁਪਏ ਦਾ ਬ੍ਰਾਂਡਡ ਮੌਂਟੀ ਕਾਰਲੋ। ਚੈੱਕ ਕਰੋ ਜੀ, ਜਿਹਨੇ ਲੈਣਾ ਲਿਜਾ ਸਕਦਾ।
ਆਹ ਦੇਖੋ ਜੀ, ਜਿਹੜੇ ਵੱਡੇ ਵੱਡੇ ਦੁਕਾਨਦਾਰ ਆ, ਹੋਲਸੇਲਰ, ਮਿੱਲਾਂ ਵਾਲੇ ਚੈਲੰਜ ਕਰਦੇ ਆ, ਚਾਹੇ ਗੂਗਲ ਤੇ ਚੈੱਕ ਕਰ ਲਓ, ਚਾਹੇ ਆਨਲਾਈਨ, ਆਹ ਰੇਟ ਨਹੀਂ ਦੇਣਾ, ਚੈਲੰਜ ਵਾਲਾ ਰੇਟ ਤੁਹਾਨੂੰ ਦੇਤਾ। ਬਾਈ ਜੀ ਸਾਡੇ ਨਾਲ ਹੈਗੇ ਆ, ਆਓ ਭਾਜੀ ਇੱਧਰ। ਬਾਈ ਜੀ ਨਕੋਦਰ ਤੋਂ ਆਇਆ, ਦੇਖੋ ਤੁਹਾਨੂੰ ਤਾਂ ਜ਼ਿਆਦਾ ਪਤਾ। ਆਹ ਰੇਟ ਚੈੱਕ ਕਰੋ ਤੇ ਕੰਬਲ ਦੱਸੋ।
ਬਾਰਾਂ ਸੌ ਰੁਪਏ ਦਾ ਮਿਲ ਜੂਗਾ ਜੀ, ਪੱਚੀ ਪੱਚੀ ਸੌ ਰੁਪਏ ਦੀ ਐਮ ਆਰ ਪੀ ਆ ਤੇ ਕੋਈ ਤਿੰਨ ਹਜ਼ਾਰ ਦਾ ਦਿੰਦਾ।
ਨਹੀਂ, ਠੀਕ ਹੈ ਜੀ, ਬਹੁਤ ਵਧੀਆ ਕੱਪੜਾ ਤਾਂ। ਮੈਂ ਨਕੋਦਰੋਂ ਲਏ ਇਹ, ਮੈਂ ਸੱਤ ਸੱਤ ਹਜ਼ਾਰ ਦੇ ਵੀ ਲਏ, ਛੇ ਛੇ ਹਜ਼ਾਰ ਦਾ ਵੀ ਲਿਆ।
ਹੂੰ
ਹਾਂਜੀ, ਕਿਉਂਕਿ ਇੱਥੇ ਕੰਪ ਕੁਆਲਿਟੀ ਤਾਂ ਹੈ, ਬਹੁਤ ਵਧੀਆ ਕੁਆਲਿਟੀ ਹੈ ਜੀ।
ਹੂੰ ਜੀ। ਸੋ ਤੁਸੀਂ ਦੇਖ ਲਓ, ਇੱਧਰ ਵੀ ਕਸਟਮਰ ਆਏ ਹੋਏ ਆ, ਉੱਧਰ ਵੀ ਮਾਰੋ ਕੈਮਰਾ, ਮੇਲਾ ਲੱਗ ਗਿਆ ਮੇਲਾ। ਬੇਬੇ ਕਿੱਥੋਂ ਆਏ ਤੁਸੀਂ?
ਫਗਵਾੜੇ।
ਫਗਵਾੜਿਓਂ। ਕਿੱਦਾਂ ਲੱਗੀ ਵੈਰਾਈਟੀ? ਤੁਸੀਂ ਕੀ ਲੈਣ ਆਏ ਹੋ ਕੱਪੜਾ ਜੀ?
ਹੁਣ ਮੈਨੂੰ ਵਧੀਆ ਕਹਿਣਾ, ਮੈਂ ਵਧੀਆ ਵਧੀਆ ਆ, ਬਹੁਤ ਸੋਹਣਾ ਆ, ਵਧੀਆ ਆ।
ਕੀ ਕੀ ਲਿਆ? ਵਿਆਹ ਸ਼ਾਦੀ ਦਾ ਕੱਪੜਾ ਲੈਣ ਆਏ ਸੀ?
ਵਿਆਹ ਸ਼ਾਦੀ ਦਾ ਕੱਪੜਾ ਹੁਣ।
ਤੁਸੀਂ ਇੱਧਰ ਵੀ ਚੈੱਕ ਕਰ ਲਓ, ਉੱਧਰ ਵੀ ਦੇਖੋ, ਇੱਧਰ ਵੀ ਆ ਜਾਓ ਤੁਸੀਂ, ਇੱਧਰ ਵੀ ਦਿਖਾ ਦਿੰਦੇ ਆ। ਸਾਡੇ ਵੀਰ ਵੀ ਦੂਰੋਂ ਦੂਰੋਂ ਆਏ ਆ। ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਦੇਖੋ। ਬਾਈ ਜੀ ਕਿੱਥੋਂ ਆਏ ਹੋ ਤੁਸੀਂ?
ਮੋਗੇ ਤੋਂ ਜੀ।
ਮੋਗੇ ਤੋਂ। ਬਾਜ਼ਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਇਆ ਸਟਿਚਿੰਗ ਚੱਲਦੀ ਆ, ਮਾਤੂ ਸ਼੍ਰੀ ਦਸਤਾਰ ਕਹਿੰਦਾ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਰੇਟ ਮਿਲਦਾ ਜੀ ਇਦਾਂ ਦਾ?
ਨਹੀਂ ਮਿਲਦਾ ਜੀ।
ਕੀ ਖਰੀਦਣ ਆਏ ਹੋ ਤੁਸੀਂ ਅੱਜ?
ਕੋਟ ਪੈਂਟ ਹੀ ਲੈਣਾ ਜੀ।
ਪਸੰਦ ਆ ਰਿਹਾ ਜੀ? ਇੱਧਰ ਸਰਦਾਰ ਜੀ ਕੀ ਲੈ ਰਹੇ ਹੋ? ਮੈਨੂੰ ਲੱਗਦਾ ਕੁੜਤੇ ਪਿਆ ਕਿ ਪੈਂਟਾਂ ਸ਼ਰਟਾਂ?
ਪੈਂਟਾਂ ਸ਼ਰਟਾਂ ਲੈ ਕੋਟ।
ਕਿੱਦਾਂ ਲੱਗ ਰਹੀ ਜੀ ਵੈਰਾਈਟੀ ਇੱਥੇ ਦੀ?
ਠੀਕ ਆ, ਵਧੀਆ।
ਸੰਦੀਪ ਭਾਜੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਲੋਹੜੀ ਦਾ ਤਿਉਹਾਰ ਹੈ, ਲੋਕੀ ਘਰਾਂ 'ਚ ਜਸ਼ਨ ਮਨਾ ਰਹੇ ਆ, ਪਰ ਇੱਥੇ ਮਾਤੂ ਸ਼੍ਰੀ ਦਸਤਾਰ ਦੇ ਮੇਲੇ ਲੱਗੇ ਆ ਪੂਰੇ ਠੋਕ ਵਜਾ ਕੇ।
ਦੇਖ ਜੀ ਜੀ ਬਿਲਕੁਲ ਜੀ, ਇੱਥੇ ਵੀ ਜਸ਼ਨ ਦਾ ਮਾਹੌਲ ਹੀ ਹੈ। ਜਿੱਥੇ ਦੇਖੋ ਚੀਜ਼ ਚੰਗੀ ਤੇ ਰੇਟ ਘੱਟ, ਬਾਜ਼ਾਰ ਨਾਲੋਂ ਅਗਲੇ ਨੂੰ ਫਾਇਦਾ ਲੱਗਦਾ, ਤੇ ਇੱਥੇ ਵੀ ਜਸ਼ਨ ਵਾਲੇ ਹਿਸਾਬ ਆ ਜੀ।
ਦੇਖੋ ਦੁਕਾਨਦਾਰ ਅੱਜ ਪਰੇਸ਼ਾਨ ਆ, ਕਹਿੰਦੇ ਵੀ ਲੋਹੜੀ ਦਾ ਤਿਉਹਾਰ ਆ, ਵੀ ਸਾਡੇ ਕਿਸੇ ਨੇ ਆਉਣਾ ਨਹੀਂ, ਪਰ ਇੱਥੇ ਦੇਖ ਲਓ ਸਵੇਰੇ ਹੀ ਨੌ ਦਸ ਵਜੇ ਤੋਂ ਰੌਣਕਾਂ ਲੱਗ ਗਈਆਂ, ਸਾਰੇ ਪਾਸੇ ਮੇਲੇ ਲੱਗੇ ਆ, ਸਾਰੇ ਬਾਜ਼ਾਰ ਬੈਠੇ ਵਿਹਲੇ, ਪਰ ਮਾਤੂ ਸ਼੍ਰੀ ਦਸਤਾਰ ਤੇ ਲੱਗੇ ਮੇਲੇ ਆ। ਦੇਖੋ ਇਦਾਂ ਦੇ ਡਿਜ਼ਾਈਨਰ ਸੂਟ ਵਿਆਹਾਂ ਸ਼ਾਦੀਆਂ ਵਾਲੇ, ਇੱਧਰ ਵੀ ਤੁਸੀਂ ਚੈੱਕ ਕਰ ਲਓ। ਮਤਲਬ ਛੇਤੀ ਛੇਤੀ ਇੱਥੇ ਆ ਕੇ ਆਪਣੇ ਫਾਇਦੇ ਲੈ ਜਾਓ। ਦਾਜ ਬਰੀਆਂ ਵਾਲੇ ਕੱਪੜੇ ਤੁਹਾਨੂੰ ਬਹੁਤ ਸਸਤੇ ਰੇਟਾਂ ਤੇ ਮਿਲਣੇ ਆ। ਇੱਥੇ ਤੁਹਾਨੂੰ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਪਰ ਇਦੋਂ ਉੱਪਰ ਵੈਰਾਈਟੀ ਜਿਹੜੀ ਮਰਜ਼ੀ ਲੈ ਲਓ। ਵੀਰ ਜੀ ਕਿੱਥੋਂ ਆਏ ਤੁਸੀਂ?
ਰਸੂਲਪੁਰ ਤੋਂ।
ਰਸੂਲਪੁਰ ਤੋਂ। ਅੱਜ ਕਿਹੜਾ ਕੱਪੜਾ ਲੈਣਾ ਵਿਆਹਾਂ ਸ਼ਾਦੀਆਂ ਲਈ ਕੋਈ?
ਹਾਂਜੀ।
ਕਿੱਦਾਂ ਲੱਗ ਰਹੀ ਵੈਰਾਈਟੀ ਜੀ?
ਵਧੀਆ ਲੱਗ ਰਹੀ ਆ।
ਜੀ ਸਰ ਤੁਸੀਂ ਕਿੱਥੋਂ ਆਏ ਹੋ ਜੀ?
ਸਿੱਧਾ ਬੇਟ ਤੋਂ ਆਏ ਆ ਜੀ।
ਕਿੱਦਾਂ ਲੱਗੀ ਵੈਰਾਈਟੀ ਤੁਹਾਨੂੰ
ਬਹੁਤ ਵਧੀਆ ਜੀ, ਤੁਹਾਡਾ ਨਾਂ ਸੁਣ ਕੇ ਹੀ ਆਏ ਆ ਜੀ।
ਜੀ? ਉਧਰ ਕੁੜਤੇ ਪਜਾਮੇ ਸ਼ੇਰਵਾਨੀਆਂ ਦੇਖ ਲਈਆਂ ਜੀ?
ਹਾਂਜੀ, ਕੋਟ ਪੈਂਟ ਲਏ ਆ ਆਪਾਂ।
ਜੀ।
ਹਾਂਜੀ ਹਾਂਜੀ, ਕੋਟ ਪੈਂਟ ਲਏ ਆ, ਬਹੁਤ ਵਧੀਆ ਲੱਗਿਆ।
ਹੂੰ ਸੋ ਜਿਹੜੇ ਅਜੇ ਲੋਕ ਨਹੀਂ ਇੱਥੇ ਆਏ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਕਹਾਂਗੇ ਵੀ ਜ਼ਰੂਰ ਇੱਥੇ ਪਹੁੰਚੋ ਜੀ, ਸਸਤੇ ਰੇਟ ਆ, ਵਧੀਆ ਕੱਪੜਾ ਵਾ।
ਹੂੰ ਜੀ। ਸੋ ਜੀ ਸਾਡੇ ਕੋਲ ਸਾਢੇ ਚਾਰ ਸੌ, ਪੰਜ ਸੌ ਸੂਟ ਸ਼ੁਰੂ ਹੁੰਦਾ, ਪਰ ਤੁਸੀਂ ਆਹ ਜਿਹੜਾ ਸੂਟ ਦੇ ਦਿਓ ਬਾਜ਼ਾਰ 'ਚ ਕੋਈ ਅਠਾਰਾਂ ਸੌ, ਕੋਈ ਉੱਨੀ ਸੌ, ਮਾਤੂ ਸ਼੍ਰੀ ਦਸਤਾਰ ਤੇ ਆ ਜਾਓ ਸੱਤ ਸੌ ਪੰਜਾਹ ਰੁਪਏ ਦੇ ਵਿੱਚ ਦੇ ਦੇਣਾ। ਆਹ ਦੇਖੋ ਉੱਤੇ ਸਾਰੇ ਰੇਟ ਲੱਗੇ। ਚੈਲੰਜ ਇਹ ਆ ਵੀ ਜਿੱਥੇ ਮਰਜ਼ੀ ਘੁੰਮ ਲਓ, ਨਹੀਂ ਮਿਲਣੇ, ਨਹੀਂ ਮਿਲਣੇ, ਉਹ ਲੋਕੋ ਨਹੀਂ ਮਿਲਣੇ, ਇੰਨੇ ਸਸਤੇ ਸੂਟ ਨਹੀਂ ਮਿਲਣੇ। ਆਹ ਦੇਖੋ ਦਾਜ ਦਾ ਕੱਪੜਾ, ਵਿਆਹਾਂ ਸ਼ਾਦੀਆਂ ਦਾ ਕੱਪੜਾ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਹਾਡੇ ਘਰ ਆ ਗਿਆ ਕੋਈ ਰਿਸ਼ਤੇਦਾਰ ਆ ਗਿਆ, ਤੁਸੀਂ ਉਹਨਾਂ ਨੂੰ ਗਿਫਟ ਕਰਨੇ ਆ। ਛੇਤੀ ਛੇਤੀ ਆ ਜਾਓ, ਰੇਟ ਬਹੁਤ ਘੱਟ ਗਿਆ ਇਹਦਾ, ਕੋਈ ਪੱਚੀ ਸੌ ਨਹੀਂ, ਕੋਈ ਛੱਬੀ ਸੌ ਨਹੀਂ, ਸਾਢੇ ਅੱਠ ਸੌ ਚ ਕਰਤਾ, ਸਾਢੇ ਅੱਠ।
ਸਾਢੇ ਅੱਠ ਸੌ ਚ ਜੀ ਫਾਇਦੇ ਵੱਡੇ ਵੱਡੇ ਕਰਦੇ ਨੇ। ਡਿਜ਼ਾਈਨ ਚੈੱਕ ਕਰ ਲਓ ਜੀ, ਨਵੇਂ ਤੋਂ ਨਵੇਂ ਪਾਰਟੀ ਵੇਅਰ ਸੂਟ ਲੈਣ ਦੇਣ ਵਾਲੇ ਤੋਂ ਸਾਢੇ ਅੱਠ ਅੱਠ ਸੌ ਦੇ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ ਡਿਜ਼ਾਈਨ। ਮੈਂ ਕਹਿੰਦਾ ਖੜ ਖੜ ਕਰਦੇ ਆ ਗਏ ਆ। ਇੱਕ ਤੋਂ ਇੱਕ ਪੀਸ ਆ, ਬੁਟੀਕ ਪੀਸ, ਸਟਾਈਲਿਸ਼ ਪੀਸ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਚੈੱਕ ਕਰ ਲਓ ਜੀ। ਚਿਨੌਨ ਦੇ ਦੁਪੱਟੇ ਹੈਵੀ ਹੈਵੀ ਲੱਗੇ ਆ, ਪਿਓਰ ਕਰੇਪ ਲੱਗੀ ਆ, ਆਹ ਰੇਟ ਉੱਤੇ ਲੈ ਕੇ ਲਾਤਾ ਸਾਢੇ ਅੱਠ ਸੌ
ਸੋ ਆਹ ਦੇਖੋ ਜੀ, ਬਾਜ਼ਾਰ ਦੇ ਵਿੱਚ ਕੋਈ ਦੁਕਾਨਦਾਰ ਤਿੰਨ ਹਜ਼ਾਰ ਤੋਂ ਘੱਟ ਸੂਟ ਨਹੀਂ ਦਿੰਦਾ। ਉਹ ਸਾਡੇ ਕੋਲ ਆ, ਉਹ ਸਾਡੇ ਕੋਲ ਟਰੱਕ ਭਰ ਕੇ ਆ ਗਿਆ ਮਾਲ ਦਾ, ਟਰੱਕ ਭਰ ਕੇ ਤਿੰਨ ਤਿੰਨ ਹਜ਼ਾਰ ਵਾਲੇ ਦਵਾਂਗੇ, ਬਾਰਾਂ ਸੌ ਪਝੱਤਰ ਕਰਤੇ, ਬਾਰਾਂ ਸੌ ਪਝੱਤਰ ਚ।
ਪਚੱਤਰ ਦੇ ਵਿੱਚ ਕਰਤੇ। ਦੇਖੋ ਭਾਜੀ, ਬਾਜੂ ਪਹੁੰਚੇ ਬਣੇ ਹੋਏ, ਵਰਕ ਚੈੱਕ ਕਰ ਲਓ, ਹੈਂਡ ਵਰਕ ਹੋਇਆ ਹੋਇਆ। ਮੈਂ ਕਹਿੰਦਾ ਖੜਖੜ ਕਰਦੀਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਕਿਸੇ ਤੋਂ ਦੇ ਨਹੀਂ ਜੇ ਹੋਣਾ, ਚੈਲੰਜ ਕਰਕੇ ਕਹਿੰਦੇ ਆ।
ਦੇਖੋ ਜੀ, ਭਾਵੇਂ ਬਠਿੰਡੇ, ਮਾਨਸੇ, ਲੁਧਿਆਣੇ, ਚੰਡੀਗੜ੍ਹ, ਮੋਹਾਲੀ, ਅੰਮ੍ਰਿਤਸਰ, ਜਿੱਥੇ ਮਰਜ਼ੀ ਬੈਠੇ ਹੋ, ਪੰਜਾਬ ਦੇ ਜਿਹੜੇ ਮਰਜ਼ੀ ਪਿੰਡ 'ਚ ਬੈਠੇ ਹੋ, ਸ਼ਹਿਰ 'ਚ ਬੈਠੇ ਹੋ, ਆ ਚੱਕੋ ਪੈਂਤੀ ਸੌ ਵਾਲਾ ਪੰਦਰਾਂ ਸੌ ਦੇ ਵਿੱਚ ਸੂਟ। ਆਹ ਦੇਖੋ ਭਾਰੇ ਭਾਰੇ ਸੂਟ, ਜਿਨ੍ਹਾਂ ਨੇ ਦਾਜਪੁਰੀਆਂ ਦੇ ਸੂਟ ਲੈਣੇ ਆ। ਕਈ ਕੁੜੀਆਂ ਕਹਿੰਦੀਆਂ ਸਾਨੂੰ ਡਿਜ਼ਾਈਨਰ ਪੀਸ ਦਿਖਾਓ ਦਿੱਲੀ ਬੰਬੇ ਵਾਲੇ, ਜਿਹੜੇ ਸਾਨੂੰ ਪੰਜਾਬ 'ਚ ਕਿਤੇ ਮਿਲਦੇ ਨਹੀਂ, ਉਹ ਵੀ ਚੀਜ਼ਾਂ ਦਿਖਾਵਾਂਗੇ। ਬਾਈ ਜੀ ਕਹਿੰਦੇ ਚੰਡੀਗੜ੍ਹ ਜਾਣਾ ਪੈਂਦਾ ਲੈਣ ਲਈ।
ਨਾ ਜੀ ਨਾ, ਚੰਡੀਗੜ੍ਹ ਨਾ ਮੋਹਾਲੀ ਨਾ ਦਿੱਲੀ ਨਾ ਵਾਲਾ। ਆ ਚੈੱਕ ਕਰ ਲਓ ਜੀ, ਐਨ ਆਰ ਆਈ ਸੂਟ ਆ ਗਿਆ, ਫੋਰ ਸਾਈਡ ਦੁਪੱਟੇ ਕੱਢੇ ਹੋਏ ਆ, ਜ਼ੀਰੋ ਟਾਂਕੇ ਦਾ ਕੰਮ ਚੈੱਕ ਕਰ ਲਓ ਜੀ, ਡਿਜ਼ਾਈਨ ਪੜ੍ਹੇ ਲਿਖੇ ਆ ਵੀ ਚੈੱਕ ਕਰੋ।
ਆ ਦੇਖੋ ਬਾਜ਼ਾਰ ਨਾਲੋਂ ਅੱਧੇ ਰੇਟ ਕਰਤੇ, ਅੱਧੇ ਰੇਟ ਜੀ। ਤਿਉਹਾਰਾਂ ਦੇ ਵਿੱਚ ਸੇਲ ਲਾਤੀ ਮਾਤੂ ਸ਼੍ਰੀ ਦਸਤਾਰ ਨੇ ਬਹੁਤ ਵੱਡੀ। ਛੇਤੀ ਛੇਤੀ ਆ ਜਾਓ, Canada, America, England, New Zealand, Australia, German, France, Italy, world ਦੇ ਕਿਸੇ ਵੀ ਕੰਟਰੀ ਚੋਂ ਦਵਾ ਦਵਾ ਇੱਥੇ ਪਹੁੰਚ ਜਾਓ। ਬਹੁਤ ਵੱਡੀਆਂ ਆਫਰਾਂ ਲੱਗੀਆਂ ਆ। ਲੱਖ ਲੱਖ ਰੁਪਈਆ ਤੁਹਾਡਾ ਬਚਦਾ ਕੱਪੜੇ ਪਿੱਛੇ। ਜਿਹੜਾ ਤੁਸੀਂ ਲੈਂਦੇ ਹੋ ਦੋ ਢਾਈ ਲੱਖ ਦਾ ਕੱਪੜਾ ਬਾਜ਼ਾਰ 'ਚ, ਮਾਤੂ ਸ਼੍ਰੀ ਦਸਤਾਰ ਨੇ ਲੱਖ ਰੁਪਏ 'ਚ ਦੇਣਾ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਦਿੰਦੇ ਹੋ, ਮਾਤੂ ਸ਼੍ਰੀ ਦਸਤਾਰ ਨੇ ਵੀਹ ਹਜ਼ਾਰ ਦੇਣਾ। ਇਦਾਂ ਦੇ ਭਾਰੇ ਭਾਰੇ ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗਿਆਂ ਦੇ ਉੱਤੇ, ਲਗਜ਼ਰੀ ਸੂਟਾਂ ਦੇ ਉੱਤੇ, ਲਗਜ਼ਰੀ ਡਰੈਸਾਂ ਦੇ ਉੱਤੇ ਲੱਗ ਗਈ ਆ ਸੇਲ। ਆਹ ਦੇਖੋ ਕੁੜੀਆਂ ਦੀ ਜਾਨ ਨਿਕਲਦੀ ਹੋਣੀ ਦੁਪੱਟੇ ਦੇਖ ਕੇ, ਆਹ ਡਿਜ਼ਾਈਨ ਦੇਖ ਕੇ। ਕਹਿੰਦੇ ਹੁਣ ਵੀ ਇਹ ਚੀਜ਼ਾਂ ਬਾਘੇ ਪੁਰਾਣੇ 'ਚ ਮਿਲਦੀਆਂ, ਬਿਲਕੁਲ ਮਿਲਦੀਆਂ। ਸਾਡੇ ਕੋਲ ਚਾਰ ਪੰਜ ਸੌ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਪੰਜ, ਸੱਤ, ਦਸ, ਵੀਹ ਵੀਹ ਹਜ਼ਾਰ ਦੇ ਸੂਟ ਵੀ ਸਾਡੇ ਕੋਲ ਹੈਗੇ ਆ, ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਹਜ਼ਾਰ ਦੇ ਮਿਲਦੇ ਆ।
ਆ ਵੀ ਚੈੱਕ ਕਰੋ ਜੀ, ਵੈਡਿੰਗ ਸੂਟ ਹੈ, ਵੈਡਿੰਗ ਰੈੱਡ ਦੇ ਵਿੱਚ ਸਭ ਤੋਂ ਬੈਸਟ। ਆ ਦੁਪੱਟਾ ਦੇਖੋ ਜੀ, ਦੁਪੱਟੇ ਦੇ ਉੱਤੇ ਹੀ ਹੈਂਡ ਵਰਕ ਇੰਨਾ ਕਰਤਾ ਤੇ ਸੂਟ ਦੇ ਵਿੱਚ ਕਿੱਥੇ ਕਮੀ ਛੱਡ ਦਾਂਗੇ ਭਾਜੀ।
ਸੋ ਲਓ ਜੀ, ਤੁਹਾਡੇ ਨਾਲ ਪੂਰਾ ਵਾਅਦਾ ਕਰਦੇ ਆ, ਸਾਡੇ ਕੋਲ ਆ ਜਾਓ, ਰਾਣੀਆਂ ਮਹਾਰਾਣੀਆਂ ਬਣਾ ਦਿਆਂਗੇ, ਟੌਰਾਂ ਪੂਰੀਆਂ ਕਰ ਦਿਆਂਗੇ, ਚੀਜ਼ਾਂ ਧੂਮ ਧੜੱਕੇ ਵਾਲੀਆਂ ਦਵਾਂਗੇ। ਇੱਧਰ ਬਸ ਕੈਮਰਾ ਮਾਰ ਕੇ ਦਿਖਾ ਦਿਓ, ਡਰੈਸਾਂ, ਸ਼ਰਾਰੇ, ਗਰਾਰੇ, ਗੌਨ ਦੇ ਵਿੱਚ ਵੀ ਹੱਲਾ ਬੋਲ ਸੇਲ ਲਾਤੀ ਆ।
ਹੱਲਾ ਬੋਲ ਸੇਲ ਲਾਤੀ ਆ ਜੀ। ਬਾਜ਼ਾਰ ਦੇ ਵਿੱਚ ਆਹੀ ਡਰੈਸਾਂ ਤੁਹਾਨੂੰ ਮੋਹਾਲੀ ਦੇ ਵਿੱਚ ਪੰਦਰਾਂ ਪੰਦਰਾਂ ਹਜ਼ਾਰ ਵੱਡੇ ਸ਼ੋਰੂਮ ਲੈਂਦੇ ਆ, ਆ ਚੁਰੰਜਾ ਸੌ ਰੁਪਏ ਦੇ ਡਰੈਸ ਦੇ ਦਾਂਗੇ। ਡਿਜ਼ਾਈਨ ਇੱਕ ਤੋਂ ਇੱਕ। ਆ ਚੈੱਕ ਕਰੋ ਜੀ, ਡਰੈਸ ਦਾ ਵਰਕ ਚੈੱਕ ਕਰੋ, ਹੈਂਡ ਵਰਕ ਹੋਇਆ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਇਹੋ ਜਿਹੀਆਂ ਐਟਮਾਂ ਕਿਸੇ ਤੋਂ ਦਿਖਾ ਨਹੀਂ ਹੋਣੀਆਂ, ਦੇਣ ਦੀ ਤਾਂ ਗੱਲ ਦੂਰ ਦੀ ਆ।
ਦੇਖੋ ਜੀ, ਸਾਡੇ ਕੋਲ ਆ ਜਾਓ, ਇਹ ਫੈਮਿਲੀ ਕੰਪਲੀਟ ਸ਼ੋਰੂਮ ਆ। ਮੁੰਡੇ ਆਉਗੇ, ਸ਼ੇਰਵਾਨੀਆਂ ਵੀ ਦਵਾਂਗੇ, ਕੁੜਤੇ ਪਜਾਮੇ ਦਵਾਂਗੇ, ਕੋਟ ਪੈਂਟ ਦਵਾਂਗੇ। ਆਹ ਦੇਖੋ ਇਦਾਂ ਦੀਆਂ ਡਿਜ਼ਾਈਨਰ ਪੀਸ, ਵੈਡਿੰਗ ਲਹਿੰਗੇ, ਮਤਲਬ ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ। ਸਲੋ ਜੀ, ਸਾਡੀਆਂ ਭੈਣਾਂ ਆ ਜਾਣ, ਭਰਾ ਆ ਜਾਣ, ਭਰਾਈਆਂ ਆ ਜਾਣ, ਭਰਾਵਾਂ ਨੂੰ ਦਵਾਂਗੇ ਕੁੜਤੇ ਪਜਾਮੇ, ਬਾਸਕਟਾਂ, ਭਰਾਵਾਂ ਨੂੰ ਦਵਾਂਗੇ ਕੋਟ ਪੈਂਟ, ਟਾਈਆਂ ਲਾ ਕੇ ਨਾਲ ਭੈਣਾਂ ਭਰਜਾਈਆਂ ਨੂੰ ਦਵਾਂਗੇ ਟੌਪ ਟੌਪ ਦੇ ਸੂਟ ਤੇ ਟੌਪ ਦੇ ਡਰੈਸਾਂ। ਆ ਦੇਖੋ ਡਿਜ਼ਾਈਨਰ ਪੀਸ। ਇਹ ਫੈਮਿਲੀ ਕੰਪਲੀਟ ਸ਼ੋਰੂਮ ਆ ਜੀ। ਹੁਣ ਹੋਰ ਪਾਸੇ ਨਾ ਜਾਓ, ਚੁੱਪ ਕਰਕੇ ਸਵੇਰੇ ਚਾਹ ਦਾ ਕੱਪ ਪੀਓ, ਗੱਡੀ ਦੀ ਮਾਰੋ ਸੈਲਫ, ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਆ ਜਾਓ। ਲੱਖਾਂ ਰੁਪਈਏ ਬਚਾਵਾਂਗੇ, ਕੁਆਲਿਟੀ ਨੰਬਰ ਇੱਕ ਦਵਾਂਗੇ, ਵੈਰਾਈਟੀ ਠੋਕ ਕੇ। ਵਿਆਹ ਪਾਰਟੀ ਜਾਓਗੇ, ਲੋਕ ਮਗਰ ਮਗਰ ਆ ਕੇ ਪੁੱਛਣਗੇ ਮੋਢੇ ਤੇ ਹੱਥ ਰੱਖ ਕੇ, ਸੂਟ ਕਿੱਥੋਂ ਲਿਆ ਜੀ, ਕੋਟ ਪੈਂਟ ਕਿੱਥੋਂ ਲਿਆ ਜੀ? ਦੱਸ ਦਿਆ ਕਰੋ ਭਾਈ ਮਾਤੂ ਸ਼੍ਰੀ ਦਸਤਾਰ ਗਏ ਸੀ। ਆ ਜਾਓ, ਫਾਇਦੇ ਬਹੁਤ ਕਰਾਂਗੇ। ਕੈਮਰਾਮੈਨ ਜੱਸੀ ਸੈਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।